ਜਿਹੜੇ ਸਾਡੇ ਵਿਰੋਧੀ ਨੇ ਉਹਨਾਂ ਨੂੰ ਤਾਂ ਚੁਭਣਾ ਹੀ ਸੀ ਉਹ ਵੀ ਇਹ ਅੰਮ੍ਰਿਤ ਛਕਾਉਂਦਾ ਹੈ, ਇਹ ਖਾਲਸਾ ਰਾਜ ਦੀ ਗੱਲ ਕਰਦਾ ਹੈ, ਇਹ ਨੌਜਵਾਨਾਂ ਨੂੰ ਜਾਗ ਜਗਾ ਰਿਹਾ ਹੈ। ਜਿੱਥੇ ਸਾਡੇ ਵਿਰੋਧੀ ਨੂੰ ਨੀਂਦ ਉੜ ਗਈ ਸੀ, ਉੱਥੇ ਸਾਡੇ ਪੰਥਕ ਆਗੂਆਂ ਦੀ ਵੀ ਨੀਂਦ ਉੜੀ ਹੋਈ ਸੀ। ਉਹਨਾਂ ਨੇ ਵੀ ਉਹਦੇ ਵਿਰੋਧ ਦੇ ਵਿੱਚ ਕਾਨਫਰੰਸਾਂ ਕੀਤੀਆਂ ਠੋਕ ਠੋਕ ਕੇ, ਕੋਈ ਨਹੀਂ ਖੜਿਆ, ਜਿੰਨੇ ਮਰਜ਼ੀ ਹੁਣ ਡਗਮਾਰੇ ਮਾਰੀ ਜਾਣ, ਸਾਰਿਆਂ ਨੇ ਵਿਰੋਧ ਕੀਤਾ। ਜਿਹੜੇ ਪੰਥ ਦੀ ਗੱਲ ਕਰਦੇ ਨੇ, ਸੱਚ ਦੇ ਰਾਹ ਤੇ ਤੁਰਦੇ ਨੇ, ਕੌਮ ਦੇ ਯੋਧੇ, ਉਦੋਂ ਅਸੀਂ ਉਹਨਾਂ ਦੀ ਕਦਰ ਨਹੀਂ ਪਾਉਂਦੇ। ਜਦੋਂ ਛੱਡ ਕੇ ਸਾਨੂੰ ਚਲੇ ਜਾਂਦੇ ਨੇ ਜਾਂ ਜੇਲ੍ਹਾਂ ਦੇ ਵਿੱਚ ਬੰਦ ਹੋ ਜਾਂਦੇ ਨੇ, ਫੇਰ ਅਸੀਂ ਪਛਤਾਉਂਦੇ ਹਾਂ। ਜਦੋਂ ਉੱਥੇ ਵੱਡਾ ਇਕੱਠ ਹੋ ਗਿਆ, ਜਿਹੜੀ ਜੁੰਡਲੀ ਉੱਥੇ ਕਾਬਜ਼ ਸੀ ਕਾਮਰੇਡੀ, ਸਟੇਜ ਦੇ ਉੱਤੇ ਜਦੋਂ ਨੌਜਵਾਨ ਆ ਗਏ ਵੀ ਚਲੋ ਦਿੱਲੀ ਨੂੰ ਚੱਲਣਾ, ਉਸ ਟਾਈਮ ਫਿਰ ਸਾਰੇ ਭੱਜ ਗਏ। ਅਸੀਂ ਉਹਨੂੰ ਮਾੜਾ ਕਹਿੰਦੇ ਰਹੇ, ਭਾਜਪਾ ਦਾ ਬੰਦਾ, ਆਰ ਐਸ ਐਸ ਦਾ ਬੰਦਾ। ਆ ਬਾਪੂ ਜੀ ਹੁਣੀ ਦੱਸ ਕੇ ਗਏ ਸੀ ਨਾ, ਗਿਆਰਾਂ ਜਨਵਰੀ ਨੂੰ ਜਦੋਂ ਮਾਰਚ ਕੱਢਿਆ ਗਿਆ, ਉਸ ਤੋਂ ਬਾਅਦ ਵੀ ਜਿਹੜੇ ਪੰਥਕ ਕਹਿੰਦੇ ਨੇ ਵੀ ਇਹ ਸਾਡੇ ਤੋਂ ਅਸੀਂ ਹੀ ਪੰਥਕ ਆ, ਸਾਡੇ ਬਗੈਰ ਹੋਊਗੀ ਪੰਥਕ ਨਹੀਂ ਹੈਗਾ। ਕਹਿੰਦੇ ਹੁਣ ਉਹ ਪੰਥ ਦੀ ਗਵਾਹੀ ਕਰੂਗਾ ਰੋਡਾ ਪੋਡਾ, ਆਹ ਗੱਲਾਂ ਕਰਦੇ ਸੀਗੇ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਉਸ ਮਹਾਨ ਕੌਮੀ ਯੋਧੇ ਨੂੰ ਯਾਦ ਕਰਦਿਆਂ ਹੋਇਆਂ ਜੁੜ ਬੈਠੇ ਆ। ਸਭ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਦੁਹਰਾਓ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਪੰਥ ਦੀ ਗੱਲ ਕਰਦੇ ਨੇ, ਸੱਚ ਦੇ ਰਾਹ ਤੇ ਤੁਰਦੇ ਨੇ, ਕੌਮ ਦੇ ਯੋਧੇ, ਉਦੋਂ ਅਸੀਂ ਉਹਨਾਂ ਦੀ ਕਦਰ ਨਹੀਂ ਪਾਉਂਦੇ। ਜਦੋਂ ਛੱਡ ਕੇ ਸਾਨੂੰ ਚਲੇ ਜਾਂਦੇ ਨੇ ਜਾਂ ਜੇਲ੍ਹਾਂ ਦੇ ਵਿੱਚ ਬੰਦ ਹੋ ਜਾਂਦੇ ਨੇ, ਫੇਰ ਅਸੀਂ ਪਛਤਾਉਂਦੇ ਹਾਂ ਵੀ ਅਸੀਂ ਉਹਨਾਂ ਦੀ ਕਦਰ ਨਹੀਂ ਪਾਈ। ਬਾਈ deep sidhu ਦੇ ਨਾਲ ਸਾਡੀ ਮਿਲਣੀ ਸਿੰਘੂ ਬਾਰਡਰ ਤੇ ਕਿਸਾਨੀ ਮੋਰਚੇ ਦੇ ਵਿੱਚ ਹੋਈ। ਕਈ ਵਾਰੀ ਉਹਨਾਂ ਨਾਲ ਗੱਲਬਾਤ ਹੋਈ ਬਈ ਉਹਨਾਂ ਵਰਗਾ ਸੁਭਾਅ ਨਹੀਂ ਮੈਂ ਕਿਸੇ ਦਾ ਦੇਖਿਆ। ਜੇ ਰਾਤ ਨੂੰ ਵੀ, ਅੱਧੀ ਰਾਤ ਨੂੰ ਵੀ ਇੱਕ ਮਾੜਾ ਜਿਹਾ ਟੈਲੀਫੋਨ ਕਰ ਦੇਣਾ, ਬਾਈ ਦੀਪ ਆ ਜਾ, ਪ੍ਰਸਾਦਾ ਵੀ ਸਗਲਾ ਤਿਆਰ ਪਰ ਤਿਆਰ ਆ। ਬਾਬਾ ਜੀ ਮੈਂ ਹੁਣੇ ਹੀ ਆਇਆ।
ਤੇ ਉਹਨੇ ਉਸੇ ਟਾਈਮ ਆ ਜਾਣਾ। ਜਿਸ ਦਿਨ ਛੱਬੀ ਮਾਰਚ ਨੂੰ, ਆਪਣੇ ਛੱਬੀ ਜਨਵਰੀ ਨੂੰ ਵੱਡਾ ਐਲਾਨ ਕੀਤਾ ਗਿਆ, ਉਸ ਸਟੇਜ ਤੋਂ ਵੀ ਸਾਰੇ ਆ ਜਾਓ, ਆਪਾਂ ਦਿੱਲੀ ਘੇਰਨੀ ਆ। ਤੇ ਜਦੋਂ ਉੱਥੇ ਵੱਡਾ ਇਕੱਠ ਹੋ ਗਿਆ, ਜਿਹੜੀ ਜੁੰਡਲੀ ਉੱਥੇ ਕਾਬਜ਼ ਸੀ ਕਾਮਰੇਡੀ, ਸਟੇਜ ਦੇ ਉੱਤੇ ਜਦੋਂ ਨੌਜਵਾਨ ਆ ਗਏ ਵੀ ਚਲੋ ਦਿੱਲੀ ਨੂੰ ਚੱਲਣਾ, ਉਸ ਟਾਈਮ ਫਿਰ ਸਾਰੇ ਭੱਜ ਗਏ। ਕਿਸੇ ਦਾ ਦਮ ਨਹੀਂ ਪਿਆ ਵੀ ਅਸੀਂ ਕਹਿ ਦਈਏ ਵੀ ਤੁਰੋ, ਡਰ ਗਏ। ਫਿਰ ਮੈਂ ਦੀਪ ਬਾਈ ਨੂੰ ਫੋਨ ਕਰਿਆ ਸਾਢੇ ਨੌ ਵਜੇ, ਨੌ ਸਾਢੇ ਨੌ ਦੇ ਵਿਚਾਲੇ, ਬਾਈ ਦੀਪ ਆ ਜਾ, ਇਕੱਠ ਬਹੁਤ ਆ, ਸੰਭਾਲਣਾ ਨੌਜਵਾਨਾਂ ਨੂੰ। ਉਹ ਉਸੇ ਟਾਈਮ ਮੇਥੋਂ ਪਹਿਲਾਂ ਸਟੇਜ ਦੇ ਉੱਤੇ ਪਹੁੰਚਿਆ। ਜਿਹੜੇ ਲੋਕ ਕਹਿੰਦੇ ਨੇ ਉਹਨੂੰ ਉੱਥੇ ਭਾਜਪਾ ਨੇ ਭੇਜਿਆ ਸੀ, ਨਹੀਂ, ਦਾਸ ਨੇ ਫੋਨ ਕੀਤਾ ਸੀ deep sidhu ਨੂੰ, ਉਹਦੀ ਇੰਟਰਵਿਊ ਵੀ ਸੁਣ ਲਿਓ ਵੀ ਮੈਨੂੰ ਬਾਬਾ ਰਾਜਾ ਰਾਜ ਸਿੰਘ ਦਾ ਫੋਨ ਆਇਆ ਸੀ ਛੱਬੀ ਪੱਚੀ ਜਨਵਰੀ ਦੀ ਰਾਤ ਨੂੰ। ਜੋ ਫਿਰ ਉਹਨੇ ਉੱਥੇ ਤਕਰੀਰ ਕੀਤੀ, ਤੁਹਾਡੇ ਤੁਸੀਂ ਸੁਣ ਸਕਦੇ ਹੋ। ਨੌਜਵਾਨ ਸਾਰੇ ਇਹ ਕਹਿੰਦੇ ਸੀ ਵੀ ਸਾਨੂੰ deep sidhu ਦੀ ਲੋੜ ਆ। ਪੰਜ ਫਿਰ ਉੱਥੋਂ ਸਿੰਘ ਚੁਣੇ ਗਏ। ਭਾਈ ਮਨਦੀਰ ਮਨਧੀਰ ਸਿੰਘ ਨੇ ਉਹਨਾਂ ਨੂੰ ਅਨਾਉਂਸ ਕਰਿਆ, ਸਾਰੇ ਨੌਜਵਾਨਾਂ ਨੇ ਹੱਥ ਖੜੇ ਕਰਕੇ ਜਕਾਰੇ ਛੱਡੇ ਗਏ ਵੀ ਸਾਨੂੰ ਇਹ ਪੰਜ ਸਿੰਘ ਚਾਹੀਦੇ ਨੇ ਜਿਹੜੇ ਇਸ ਮੋਰਚੇ ਦੀ ਅਗਵਾਈ ਕਰਨ। ਫਿਰ ਉਸ ਤੋਂ ਬਾਅਦ ਜੋ ਵਰਤਾਰਾ ਵਰਤਿਆ ਤੁਹਾਡੇ ਸਾਹਮਣੇ ਆ। deep sidhu ਜਿਸ ਟਾਈਮ ਲਾਲ ਕਿਲੇ ਨੂੰ ਜਾ ਰਿਹਾ ਸੀ, ਉਸ ਟਾਈਮ ਵੀ ਮੈਂ ਫੋਨ ਕਰਿਆ ਵੀ ਬਾਈ ਸਾਰੇ ਚਲੇ ਗਏ, ਮੈਂ ਘੋੜੇ ਭੇਜਤੇ ਆ, ਸਾਰੇ ਜਥੇਦਾਰ ਚਲੇ ਗਏ, ਪਰ ਮੈਂ ਤੇਰੇ ਨਾਲ ਚੱਲਣਾ। ਕਹਿੰਦਾ ਬਾਬਾ ਜੀ ਮੈਂ ਆ ਰਿਹਾ ਗੱਡੀ ਤੇ। ਫਿਰ ਇਕੱਠ ਹੀ ਇੰਨਾ ਹੋ ਗਿਆ ਕਿ ਉੱਥੋਂ ਗੱਡੀ ਲੰਘਣੀ ਮੁਸ਼ਕਲ ਹੋ ਗਈ। ਫਿਰ ਮੈਂ ਅੱਧੇ ਪੌਣੇ ਘੰਟੇ ਬਾਅਦ ਦੀਪ ਨੂੰ ਫੋਨ ਕਰਿਆ ਵੀ ਦੀਪ ਸਿਆਂ ਆ ਜਾ, ਤੈਨੂੰ ਉਡੀਕਦੇ ਆ। ਕਹਿੰਦਾ ਬਾਬਾ ਜੀ ਬਹੁਤ ਜਾਮ ਲੱਗਿਆ ਹੋਇਆ, ਗੱਡੀਆਂ ਨਹੀਂ ਆ ਸਕਦੀਆਂ ਸੀ, ਮੈਂ ਮੋਟਰਸਾਈਕਲ ਤੇ ਬੈਠ ਕੇ ਚਲਿਆ ਗਿਆ ਲਾਲ ਕਿਲੇ ਨੂੰ, ਫਿਰ ਗਿਆ ਉਹ। ਗੁਰਮੁਖ ਪਿਆਰਿਓ, ਉਹਦੇ ਵਿੱਚ ਜਜ਼ਬਾ ਪੰਥ ਪ੍ਰਤੀ, ਕੌਮ ਪ੍ਰਤੀ ਸੋਚ ਜੋ ਉਹਦੀ ਸੀ, ਅਸੀਂ ਨੇ ਪਛਾਣਿਆ ਨਹੀਂ, ਅਸੀਂ ਉਹਨੂੰ ਮਾੜਾ ਕਹਿੰਦੇ ਰਹੇ। ਭਾਜਪਾ ਦਾ ਬੰਦਾ, ਆਰ ਐਸ ਐਸ ਦਾ ਬੰਦਾ ਆ। ਬਾਪੂ ਜੀ ਹੁਣੀ ਦੱਸ ਕੇ ਗਏ ਸੀ ਨਾ, ਗਿਆਰਾਂ ਜਨਵਰੀ ਨੂੰ ਜਦੋਂ ਮਾਰਚ ਕੱਢਿਆ ਗਿਆ, ਉਸ ਤੋਂ ਬਾਅਦ ਵੀ ਜਿਹੜੇ ਪੰਥਕ ਕਹਿੰਦੇ ਨੇ ਵੀ ਇਹ ਸਾਡੇ ਤੋਂ ਅਸੀਂ ਹੀ ਪੰਥਕ ਆ, ਸਾਡੇ ਬਗੈਰ ਹੋਊਗੀ ਪੰਥਕ ਨਹੀਂ ਹੈਗਾ, ਕਹਿੰਦੇ ਹੁਣ ਉਹ ਪੰਥ ਦੀ ਅਗਵਾਈ ਕਰੂਗਾ ਰੋਡਾ ਭੋਡਾ, ਆਹ ਗੱਲਾਂ ਕਰਦੇ ਸੀਗੇ।
ਫੇਰ ਗੁਰੂ ਸਾਹਿਬ ਨੇ ਜਿੰਨੀ ਕੁ ਉਹਨੇ ਲੈਣੀ ਸੀ ਸੇਵਾ ਲੈ ਲਈ, ਤੇ ਹੁਣ ਅਸੀਂ ਇਹ ਸੋਚਦੇ ਆਂ ਵੀ ਉਹਦੇ ਵਰਗਾ ਲੀਡਰ ਨਹੀਂ ਆਉਣਾ, ਨਹੀਂ ਆਉਣਾ ਉਹਦੇ ਵਰਗਾ ਨੌਜਵਾਨ ਕੌਮੀ ਯੋਧਾ। ਅੱਜ ਕੱਲ ਮੈਂ ਗਿਆ ਸੀ ਉੱਥੇ ਬਾਰਡਰ ਦੇ ਉੱਤੇ, ਸਾਰੇ ਨੌਜਵਾਨ, ਕੱਲਾ ਕੱਲਾ ਨੌਜਵਾਨ ਦੀਪ ਨੂੰ ਯਾਦ ਕਰ ਰਿਹਾ ਸੀ। ਤੇ ਮੈਂ ਉੱਥੇ ਇਹ ਵੀ ਕਿਹਾ ਸੀ ਵੀ ਦੀਪ ਨੇ ਪਹਿਲਾਂ ਹੀ ਕਹਿ ਦਿੱਤਾ ਸੀ ਕਿਸਾਨ ਆਗੂਆਂ ਨੂੰ, ਤੁਸੀਂ ਜਿਹੜੀ ਸੋਚ ਆ, ਅਸਲ ਲੜਾਈ ਆ, ਉਹ ਲੈ ਕੇ ਨਹੀਂ ਤੁਰੇ, ਤੁਸੀਂ ਢਿੱਡਾਂ ਦੀ ਖਾਤਰ, ਜ਼ਮੀਨਾਂ ਦੀ ਖਾਤਰ ਤੁਰਦੇ ਹੋ, ਫਸਲਾਂ ਦੀ ਖਾਤਰ ਤੁਰ ਕੇ। ਅੱਜ ਵੀ ਉਹ ਫਸਲਾਂ ਦੀ ਖਾਤਰ ਗਏ ਨੇ, ਨਸਲਾਂ ਬਚਾਉਣ ਵਾਸਤੇ ਨਹੀਂ, ਪੰਜਾਬ ਦੀ ਹੋਂਦ ਬਚਾਉਣ ਵਾਸਤੇ ਨਹੀਂ। ਤੇ ਉਸ ਨੇ ਕਿਹਾ ਸੀ ਤੁਹਾਨੂੰ ਫੇਰ ਸੜਕਾਂ ਤੇ ਦੁਬਾਰਾ ਆਉਣਾ ਪਊਗਾ। ਉਹ ਚਲੇ ਗਏ, ਤੇਰਾਂ ਤਰੀਕ ਦੇ ਖੜੇ ਨੇ। ਇਹ ਦੀਪ ਨੇ ਕਿਹਾ ਸੀਗਾ, ਸੱਚ ਹੋ ਗਈ, ਕੱਲੀ ਕੱਲੀ ਗੱਲ ਉਸ ਰੂਹ ਦੀ ਸੱਚੀ ਸੀ। ਫੇਰ ਭਾਈ ਅੰਮ੍ਰਿਤਪਾਲ ਸਿੰਘ ਆ ਗਿਆ, ਉਹਨੇ ਗੁਰਮੁਖ ਪਿਆਰੇ ਪਤਾ ਹੀ ਹੈ ਖੰਡੇ ਬਾਟੇ ਦਾ ਪ੍ਰਚਾਰ ਕੀਤਾ, ਨਸ਼ਿਆਂ ਦਾ ਵਿਰੋਧ ਕੀਤਾ। ਆਪ ਮੁਹਾਰੇ ਨੌਜਵਾਨ ਜਿਸ ਦਿਨ ਤੋਂ ਖਾਲਸਾ ਵਹੀਰ ਚੱਲੀ, ਦਾਸ ਅਕਾਲ ਤਖਤ ਸਾਹਿਬ ਦੇ ਉੱਤੇ ਨਾਲ ਸੀ ਭਾਈ ਅੰਮ੍ਰਿਤਪਾਲ ਦੇ, ਸਾਰੀ ਵਹੀਰ ਦੇ ਵਿੱਚ ਅਸੀਂ ਨਾਲ ਵਿਚਰੇ ਆ, ਅਨੰਦਪੁਰ ਸਾਹਿਬ ਤੱਕ, ਫਤਿਹਗੜ੍ਹ ਸਾਹਿਬ ਤੱਕ। ਗੁਰਮੁਖ ਪਿਆਰੇ ਬੀਬੀਆਂ ਰੋਂਦੀਆਂ ਸੀ ਵੀ, ਗੱਡੀਆਂ ਵੀ ਕਢਾ ਕੇ ਗਈਆਂ ਵੀ ਆ ਚੱਕੋ ਸਾਹਮੋ ਸਾਡੇ ਨੌਜਵਾਨਾਂ ਨੂੰ ਸੰਭਾਲੋ। ਤੇ ਪ੍ਰਚਾਰ ਕਰਦਾ ਸਾਡੇ ਜਿਹੜੇ ਸਾਡੇ ਵਿਰੋਧੀ ਨੇ ਉਹਨਾਂ ਨੂੰ ਤਾਂ ਚੁਭਣਾ ਹੀ ਸੀ ਉਹ ਵੀ ਇਹ ਅੰਮ੍ਰਿਤ ਛਕਾਉਂਦਾ ਹੈ, ਇਹ ਖਾਲਸਾ ਰਾਜ ਦੀ ਗੱਲ ਕਰਦਾ ਹੈ, ਇਹ ਨੌਜਵਾਨਾਂ ਨੂੰ ਜਾਗ ਜਗਾ ਰਿਹਾ ਹੈ। ਜਿੱਥੇ ਸਾਡੇ ਵਿਰੋਧੀ ਨੂੰ ਨੀਂਦ ਉੜ ਗਈ ਸੀ, ਉੱਥੇ ਸਾਡੇ ਪੰਥਕ ਆਗੂਆਂ ਦੀ ਵੀ ਨੀਂਦ ਉੜੀ ਹੋਈ ਸੀ। ਉਹਨਾਂ ਨੇ ਵੀ ਡਟ ਕੇ ਅੰਮ੍ਰਿਤਪਾਲ ਦਾ ਵਿਰੋਧ ਕੀਤਾ, ਉਹਨਾਂ ਨੇ ਵੀ ਉਹਦੇ ਵਿਰੋਧ ਦੇ ਵਿੱਚ ਕਾਨਫਰੰਸਾਂ ਕੀਤੀਆਂ ਠੋਕ ਠੋਕ ਕੇ, ਕੋਈ ਨਹੀਂ ਖੜਿਆ, ਜਿੰਨੇ ਮਰਜ਼ੀ ਹੁਣ ਡਗਮਾਰੇ ਮਰ ਜਾਣ, ਸਾਰਿਆਂ ਨੇ ਵਿਰੋਧ ਕੀਤਾ। ਕਿਉਂਕਿ ਇਹਨਾਂ ਆਗੂਆਂ ਨੂੰ ਇਹ ਹੋ ਗਿਆ ਸੀ ਵੀ ਹੁਣ ਭਾਈ ਅੰਮ੍ਰਿਤਪਾਲ ਸਿੰਘ ਨੂੰ ਹੀ ਬੁਲਾਉਂਦੇ ਨੇ ਜਿੱਥੇ ਬੁਲਾਉਂਦੇ ਨੇ, ਸਾਨੂੰ ਕੋਈ ਸਟੇਜਾਂ ਤੋਂ ਬੁਲਾਉਣੋਂ ਹਟ ਗਏ, ਸਾਡਾ ਤੋਰੀ ਫੁਲਕਾ ਚੱਲਣਾ ਬੰਦ ਹੋ ਗਿਆ। ਆਹ ਗੱਲ ਸੀ ਗੁਰਮੁਖ ਪਿਆਰਿਓ, ਸਾਡੇ ਆਪਦਿਆਂ ਨੇ ਮਾਰਿਆ, ਬਗਾਨਿਆਂ ਨੇ ਤਾਂ ਸਾਨੂੰ ਮਾਰਨਾ ਹੀ ਸੀ। ਇਹ ਦੇਣ ਸਾਡੇ ਪੰਥਕ ਆਗੂਆਂ ਦੀ ਵੀ ਆ ਜਿਹੜੇ ਉਹਨਾਂ ਨੂੰ ਡਿਬਰੂਗੜ੍ਹ ਦੇ ਵਿੱਚ ਬੰਦ ਕਰਾਉਣ ਵਾਲੇ ਨੇ। ਤੇ ਅਸੀਂ ਕਿਵੇਂ ਲਿਆਉਣਾ? ਸਾਡੇ ਮਨ ਕਿਸੇ ਦੇ ਸਾਫ਼ ਨਹੀਂ ਹੈ, ਜਿੱਡੇ ਮਰਜ਼ੀ ਅਸੀਂ ਪੰਥ ਕਹਾਈ ਜਾਈਏ, ਇਕੱਠਾਂ ਦੇ ਉੱਤੇ ਵੱਡੇ ਵੱਡੇ ਰੌਲੇ ਪਾਉਨੇ ਆ, ਖਾਲਸਾ ਰਾਜ ਦੀ ਗੱਲ ਕਰਦੇ ਆ, ਪੰਜਾਬ ਨੂੰ ਬਚਾਉਣ ਦੀ ਗੱਲ ਕਰਦੇ ਆ, ਅਣਖ ਦੀ ਗੱਲ ਕਰਦੇ ਆ, ਹੋਂਦ ਦੀ ਗੱਲ ਕਰਦੇ ਆ, ਪਰ ਸਾਡਾ ਮਨ ਅਜੇ ਕਾਲਾ, ਅਸੀਂ ਕਾਲੇ ਮਨਾਂ ਨਾਲ ਤੁਰੇ ਫਿਰਦੇ ਆ। ਆ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਮੈਂ ਕਹਿਣਾ, ਜਿੱਥੇ ਮਰਜ਼ੀ ਮੈਨੂੰ ਕਢਾ ਲਿਓ ਗੁਰਮੁਖ ਪਿਆਰਿਓ, ਅਸੀਂ ਏਕਤਾ ਦੇ ਵਿੱਚ ਆਉਣਾ ਨਹੀਂ ਚਾਹੁੰਦੇ। ਹਰੇਕ ਕਹਿੰਦਾ ਦਲ ਮੇਰਾ ਵੱਡਾ, ਮੇਰੀ ਪਾਰਟੀ ਹੈ। ਮੈਂ ਸੰਗਤ ਜੀ ਇਹਨਾਂ ਨੂੰ ਕਹਿਣਾ ਚਾਹੁੰਦਾ, ਪੰਥਕ ਆਗੂਆਂ ਨੂੰ, ਆਹ ਲੋਕ ਜਿੱਥੇ ਬਾਦਲ ਨੂੰ ਕੁਰਸੀ ਸੱਤਾ ਦਿੰਦੇ ਰਹੇ, ਕਾਂਗਰਸ ਨੂੰ ਸੱਤਾ ਦਿੰਦੇ ਰਹੇ, ਆਪ ਨੂੰ ਸੱਤਾ ਦਿੱਤੀ ਹੈ ਇਹਨਾਂ ਨੇ, ਉਹ ਤੁਹਾਨੂੰ ਵੀ ਸੱਤਾ ਦੇਣਗੇ। ਜੇ ਤੁਹਾਨੂੰ ਐਮਪੀ ਬਣਨ ਦਾ ਚਾਅ ਉਹ ਵੀ ਬਣਾ ਦੇਣਗੇ, ਜੇ ਸ਼੍ਰੋਮਣੀ ਕਮੇਟੀ ਜਿੱਤਣ ਦਾ ਚਾਅ ਤੁਹਾਨੂੰ ਸ਼੍ਰੋਮਣੀ ਕਮੇਟੀ ਵੀ ਲੈ ਦੇਣਗੇ। ਪਰ ਆਗੂ ਤੁਹਾਡੇ ਵਿੱਚ ਇਹ ਘਾਟ ਹੈ, ਤੁਸੀਂ ਆਪਦੀ ਹਉਮੈ ਨਹੀਂ ਛੱਡਦੇ, ਤੁਸੀਂ ਏਕਤਾ ਨਹੀਂ ਚਾਹੁੰਦੇ। ਆਹ ਗੱਲਾਂ ਨੇ, ਹੋਰ ਕੋਈ ਗੱਲ ਨਹੀਂ। ਜਿਸ ਦਿਨ ਤੁਹਾਡੇ ਮਨਾਂ ਦੇ ਵਿੱਚੋਂ ਇਹ ਹੈਂਕੜ ਨਿਕਲ ਗਈ ਨਾ ਵੀ ਮੈਂ ਗੁਰੂ ਦਾ ਸੇਵਕ ਬਣ ਕੇ ਮੈਂ ਪੰਥ ਦਾ ਸੇਵਾਦਾਰ ਬਣਨਾ ਹੈ, ਮੈਨੂੰ ਕਾਸੇ ਚੀਜ਼ ਦੀ ਜ਼ਰੂਰਤ ਨਹੀਂ, ਫਿਰ ਸਾਰੀਆਂ ਗੱਲਾਂ ਤੁਹਾਡੀ ਸਰਕਾਰ ਵੀ ਬਣ ਜਾਊਗੀ, ਸ਼੍ਰੋਮਣੀ ਕਮੇਟੀ ਵੀ ਬਣ ਜਾਊਗੀ, ਸਾਰਾ ਕੁਝ ਤੁਹਾਡੇ ਕੋਲੇ ਆ ਜਾਊਗਾ। ਪਰ ਹਜੇ ਸਾਡਾ ਮਨ ਸਾਫ਼ ਨਹੀਂ ਹੈਗਾ ਖਾਲਸਾ ਜੀ, ਅਸੀਂ ਨਹੀਂ ਕੁਝ ਬਣਨਾ, ਅਸੀਂ ਸੇਵਾਦਾਰ ਰਹਿਣਾ, ਅਸੀਂ ਚੁਕੰਨੇ ਕਰਦੇ ਰਹਿਣਾ ਸੰਗਤ ਨੂੰ, ਸਾਰਿਆਂ ਦੇ ਨਾਲ ਵਿਚਰੇ ਆ ਗੁਰਮੁਖ ਪਿਆਰਿਓ। ਪਰ ਪੰਥ ਦੀ ਗੱਲ ਅਸੀਂ ਉੱਤੋਂ ਉੱਤੋਂ ਕਰਦੇ ਆ, ਢਿੱਡੋਂ ਨਹੀਂ ਕਰਦੇ। ਮਹਾਰਾਜ ਤਾਂ ਏਕਤਾ ਕਹਿੰਦੇ ਆ ਵੀ ਏਕਤਾ ਦੇ ਵਿੱਚ ਖਾਲਸਾ ਆਵੇ, ਸਾਰਾ ਕੁਝ ਬਖਸ਼ਿਸ਼ ਕਰ ਦੂੰਗਾ। ਅਸੀਂ ਏਕਤਾ ਚਾਹੁੰਦੇ ਨਹੀਂ। ਇਸ ਕਰਕੇ ਮੇਰੀ ਸਾਰੇ ਪੰਜਾਬ ਦੇ ਨੌਜਵਾਨਾਂ ਨੂੰ ਬੇਨਤੀ ਆ, ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਬੇਨਤੀ ਆ, ਦੇਸ਼ ਵਿਦੇਸ਼ ਦੇ ਵਿੱਚ ਬੈਠੀਆਂ ਸੰਗਤਾਂ ਨੂੰ ਵੀ ਅਪੀਲ ਆ, ਜਿਹੜਾ ਤੁਹਾਡੇ ਕੋਲੇ ਆਉਂਦਾ ਹੈ ਉਹਨੂੰ ਕਹਿ ਵੀ ਏਕਾ ਕਰ ਲਾ, ਵੋਟ ਪਾ ਦਾਂਗੇ। ਪੰਜਾਹ ਥਾਵੇਂ ਤਾਂ ਅਸੀਂ ਵੰਡੇ ਪਏ ਆ, ਬਾਦਲ ਕਾ ਕੱਲੀ ਲੜ ਕੇ ਸਾਥੋਂ ਸਾਰਾ ਕੁਝ ਲੈ ਜਾਂਦਾ ਖਿੱਚ ਕੇ। ਪਿਛਲੀ ਜਿਹੜੀ ਸ਼੍ਰੋਮਣੀ ਕਮੇਟੀ ਚੱਲਦੀ ਆ, ਇਹਨਾਂ ਪੰਥਕ ਆਗੂਆਂ ਦੀ ਦੇਣ ਹੈ, ਨਹੀਂ ਸਾਡੀ ਸ਼੍ਰੋਮਣੀ ਕਮੇਟੀ ਉਹ ਜਿਹੜੀ ਹੁਣ ਚੱਲ ਰਹੀ ਆ ਬਾਰਾਂ ਸਾਲਾਂ ਤੋਂ ਸਾਡੀ ਪੰਥ ਦੀ ਹੋਣੀ ਸੀ। ਇਹ ਇਹਨਾਂ ਨੇ ਬੇੜੀ ਦੇ ਵਿੱਚ ਵੱਟੇ ਪਾਏ ਨੇ, ਏਕਤਾ ਨਹੀਂ ਕਰੀ, ਸਾਰੇ ਭੱਜ ਗਏ। ਏਕਤਾ ਕਰ ਲੋ ਏਕਤਾ, ਫੇਰ ਬੰਦੀ ਸਿੰਘ ਵੀ ਰਿਹਾ ਹੋ ਜਾਣਗੇ। ਸਰਕਾਰਾਂ ਤੁਹਾਡੇ ਵੱਲ ਦੇਖਦੀਆਂ ਨੇ ਵੀ ਇਹਨਾਂ 'ਚ ਏਕਾ ਨਹੀਂ ਹੈਗਾ। ਸਾਰਾ ਕੁਝ ਦੇਖ ਰਿਹਾ, ਨੌਜਵਾਨ ਦੇਖ ਰਿਹਾ। ਅੱਜ ਸੋਸ਼ਲ ਮੀਡੀਆ ਦਾ ਯੁੱਗ ਆ, ਕੱਲੇ ਕੱਲੇ ਨੂੰ ਸਭ ਦੀਆਂ ਬਾਤਾਂ ਪਤਾ। ਬਸ ਮੈਂ ਇੰਨਾ ਹੀ ਬੇਨਤੀਆਂ ਕਰਨਾ ਚਾਹੁੰਦਾ ਸਾਰੇ ਨੌਜਵਾਨਾਂ ਨੂੰ। ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਪਿਤਾ ਆਏ ਨੇ, ਸਤਿਕਾਰਯੋਗ ਨੇ। ਬਾਈ deep sidhu ਦਾ ਭਰਾ, ਸਾਰਾ ਪਰਿਵਾਰ, ਸਨੀ ਸਿੰਘ ਦੇ, ਜਿਨ੍ਹਾਂ ਨੇ ਦੇਖੋ ਕੁਰਬਾਨੀ ਕਰਨੀ ਆ, ਕੋਈ ਪੁੱਛ ਕੇ ਨਹੀਂ ਕਰਦਾ ਹੁੰਦਾ, ਪਰ ਪੰਥ ਦਾ ਫਰਜ਼ ਬਣਦਾ ਉਹਨਾਂ ਦਾ ਮਗਰੋਂ ਜਿਹੜਾ ਹੈਗਾ ਸੰਭਾਲਣ ਦਾ। ਤੇ ਮੋਰਚੇ ਵੀ ਲਾ ਲੈਂਦੇ ਅਸੀਂ, ਫਿਰ ਭੱਜ ਵੀ ਛੇਤੀ ਜਾਂਦੇ ਆ। ਇਸ ਕਰਕੇ ਬੰਦੀ ਸਿੰਘਾਂ ਦੀ ਰਿਹਾਈ ਦਾ ਮੋਰਚਾ ਲੱਗਿਆ ਹੋਇਆ, ਸਾਥ ਦਿਓ। ਜਿੱਥੇ ਭਾਈ ਜਗਤਾਰ ਸਿੰਘ ਹਵਾਰਾ ਜਿਹੜਾ ਸਾਡਾ ਕੌਮੀ ਜਥੇਦਾਰ ਆ, ਉਹਨੂੰ ਬਾਹਰ ਹੀ ਲੈ ਕੇ ਆਉਣਾ। ਜਿੰਨਾ ਚਿਰ ਉੱਥੋਂ ਅਸੀਂ ਲੈ ਕੇ ਨਹੀਂ ਤੁਰਦੇ, ਕੌਮੀ ਇਨਸਾਫ ਮੋਰਚਾ ਇੱਕ ਸਾਲ ਤੋਂ ਸੱਤ ਜਨਵਰੀ ਤੋਂ ਲੱਗਿਆ ਹੋਇਆ ਖਾਲਸਾ ਜੀ, ਓਨਾ ਚਿਰ ਅਸੀਂ ਘਰੇ ਨਹੀਂ ਜਾਂਦੇ ਜਿੰਨਾ ਚਿਰ ਸਾਰੇ ਬੰਦੀ ਸਿੰਘ ਰਿਹਾ ਨਹੀਂ ਹੋ ਜਾਂਦੇ, ਉੱਥੇ ਹੀ ਬੈਠੇ ਰਹਾਂਗੇ।
ਸੰਗਤ, ਪੰਥ, ਕੌਮ ਆਵੇ ਨਾ ਆਵੇ ਸਾਡੇ ਕੋਲੇ, ਅਸੀਂ ਨਹੀਂ ਹਿਲਦੇ ਹੈਗੇ। ਓਨਾ ਚਿਰ ਡਟੇ ਰਹਾਂਗੇ ਜਿੰਨਾ ਚਿਰ ਕੱਲੇ ਕੱਲੇ ਸਿੰਘ ਨੂੰ ਸਣੇ ਅੰਮ੍ਰਿਤਪਾਲ ਸਿੰਘ ਨੂੰ ਰਿਹਾ ਨਹੀਂ ਕਰਾ ਲੈਂਦੇ। ਇਹ ਕੀ ਗੱਲ ਹੋਈ? ਮੋਰਚੇ ਲਾਉਣੇ ਫਿਰ ਭੱਜ ਜਾਣਾ, ਇਹ ਕਿੱਥੇ ਲਿਖਿਆ ਹੋਇਆ? ਸਾਥ ਦਿਓ। ਹੋਰਾਂ ਬਥੇਰਿਆਂ ਮੋਰਚਿਆਂ ਜਾਂਦੇ ਹੋ, ਜਿਹੜਾ ਕੁਝ ਤੁਸੀਂ ਦੇਖਦੇ ਹੋ, ਕਿੱਡੇ ਕਿੱਡੇ ਇਕੱਠ ਹੋ ਜਾਂਦੇ ਨੇ। ਬੰਦੀ ਸਿੰਘਾਂ ਵਾਸਤੇ ਤੁਹਾਨੂੰ ਕੀ ਬਿਮਾਰੀ ਪੈ ਜਾਂਦੀ ਆ? ਉੱਥੇ ਕਿਉਂ ਨਹੀਂ ਆਉਂਦੇ? ਸਾਡਾ ਮੋਰਚਾ, ਸਾਡੀ ਕੋਈ ਨਿੱਜੀ ਲੜਾਈ ਹੈ ਸਰਕਾਰ ਨਾਲ ਜਾਂ ਘਰੇਲੂ ਕੰਮ ਨੇ ਸਾਨੂੰ? ਪੰਥ ਦੀ ਖਾਤਰ, ਉਹਨਾਂ ਕੌਮੀ ਯੋਧਿਆਂ ਦੀ ਖਾਤਰ, ਜੇ ਉਹਨਾਂ ਨੂੰ ਤੀਹ ਸਾਲ ਹੋ ਗਏ, ਬੱਤੀ ਸਾਲ ਹੋ ਗਏ ਬੈਠੇ ਨੂੰ, ਚੌਂਤੀ ਸਾਲ ਹੋ ਗਏ, ਜੇ ਅਸੀਂ ਦੋ ਸਾਲ ਉੱਥੇ ਬਹਿ ਜਾਂਗੇ ਸੜਕਾਂ ਤੇ, ਸਾਡਾ ਕੁਝ ਨਹੀਂ ਘਸਣ ਲੱਗਿਆ। ਪੰਥ ਨੂੰ ਸਮਰਪਿਤ ਆ, ਪੰਥ ਨੂੰ ਸਮਰਪਿਤ ਰਹਾਂਗੇ। ਬਸ ਇੰਨੀਆਂ ਬੇਨਤੀਆਂ ਕਰੋ ਖਾਲਸਾ ਜੀ, ਏਕੇ ਦੇ ਵਿੱਚ ਆਓ। ਜਦੋਂ ਏਕਤਾ ਵਿੱਚ ਆ ਗਏ, ਸਾਰੇ ਮੋਰਚੇ ਗੁਰੂ ਨੇ ਫਤਿਹ ਕਰ ਦੇਣੇ ਆ। ਕਲਾ ਵਰਤੂਗੀ। ਬਾਈ ਦੀਪ ਸਿੰਘ ਸਿੱਧੂ ਕਹਿੰਦਾ ਹੁੰਦਾ ਸੀ ਕਲਾ ਵਰਤੂਗੀ। ਤੇ ਜਿਵੇਂ ਸਟੇਟ ਚੱਲਦੀ ਆ, ਜੇ ਇਲੈਕਸ਼ਨਾਂ ਦਾ ਟਾਈਮ ਆ, ਫਿਰ ਤੁਹਾਡੇ ਕੋਲੇ ਕਿਹੜਾ ਪੜ੍ਹੇ ਲਿਖੇ ਨੌਜਵਾਨ ਨਹੀਂ ਹੈਗੇ, ਬੇਦਾਗ ਸ਼ਖਸੀਅਤਾਂ ਨਹੀਂ ਹੈਗੀਆਂ, ਕਿਹੜੇ ਉਹੀ ਬੁੜੇ ਖੁੰਡਾਂ ਨੂੰ ਸਾਰਾ ਕੁਝ ਮੂਹਰੇ ਦੇਈ ਜਾਣਾ। ਨੌਜਵਾਨਾਂ ਨੂੰ ਦੇ ਦਿਓ ਜਿਹੜੇ ਪੜ੍ਹੇ ਲਿਖੇ ਨੇ, ਉਹਨਾਂ ਨੂੰ ਮੂੰਹ ਤੇ ਮੂਹਰੇ ਕਰ ਦਿਓ, ਸਾਰਾ ਕੁਝ ਹੈ। ਇਸ ਕਰਕੇ ਤੁਸੀਂ ਤਤਪਰ ਹੋਵੋ, ਇਲੈਕਸ਼ਨ ਵੀ ਲੜੋ, ਨੌਜਵਾਨ ਤਾਰੋ, ਮੈਂ ਅਸੀਂ ਨਾਲ ਆ, ਸਾਥ ਦੇਵਾਂਗੇ। ਨਾ ਅਸੀਂ ਇਲੈਕਸ਼ਨ ਲੜਨੀਆਂ, ਨਾ ਅਸੀਂ ਪ੍ਰਧਾਨਗੀਆਂ ਲੈਣੀਆਂ ਨੇ, ਇਸ ਤਾਂ ਹਮੇਸ਼ਾ ਹੱਕ ਸੱਚ ਦੀ ਗੱਲ ਕਰਨੀ ਆ। ਕੋਈ ਵੀ ਆਵੇ, ਭਾਈ ਦੀਪ ਸਿੱਧੂ ਆਇਆ, ਉਹਦਾ ਡਟ ਕੇ ਸਾਥ ਦਿੱਤਾ। ਭਾਈ ਅੰਮ੍ਰਿਤਪਾਲ ਸਿੰਘ ਚੱਲਿਆ, ਉਹਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ। ਜਦੋਂ ਇੱਕ ਮਲੰਗ ਜੀ ਨੇ ਕਹਿਦਾ ਸੀ ਅਸੀਂ ਅੰਮ੍ਰਿਤਪਾਲ ਸਿੰਘ ਨੂੰ ਗੋਲੀ ਮਾਰਾਂਗੇ ਇੱਥੇ ਦਾ ਤੀਕ, ਉਸੇ ਦਿਨ ਫੌਜਾਂ ਲੈ ਕੇ ਘੋੜੇ ਨਾਲ ਲਾਤੇ ਵੀ ਆ ਖੜੇ ਆ ਜਾ, ਪਹਿਲਾਂ ਸਾਡੇ ਨਾਲ ਨਿਬੜਨੀ, ਫੇਰ ਦੇਖੀ ਤੂੰ ਅੰਮ੍ਰਿਤਪਾਲ ਨੂੰ। ਜਦੋਂ ਕੋਈ ਪੰਥ ਦੀ ਖਾਤਰ ਤੁਰੂਗਾ, ਕੋਈ ਵੀ ਸ਼ਖਸੀਅਤ ਹੋਵੇ, ਕੋਈ ਵੀ ਨੌਜਵਾਨ ਹੋਵੇ, ਗੁਰੂ ਦੀ ਗੱਲ ਕਰੂਗਾ, ਪੰਜਾਬ ਦੀ ਗੱਲ ਕਰੂਗਾ, ਅਣਖ ਦੀ ਗੱਲ ਕਰੂਗਾ, ਹੋਂਦ ਦੀ ਗੱਲ ਕਰੂਗਾ, ਅਸੀਂ ਉਹਦੇ ਨਾਲ ਡਟ ਕੇ ਸਾਥ ਦੇਵਾਂਗੇ। ਜੇ ਚਾਹੇ ਸਾਡੀ ਜਾਨ ਚਲੀ ਜਾਵੇ, ਚਾਹੇ ਸਾਨੂੰ ਸਰਕਾਰਾਂ ਜੇਲ੍ਹਾਂ 'ਚ ਬੰਦ ਕਰ ਦੇਣ। ਭੁੱਲਾਂ ਚੁੱਕਾਂ ਦੀ ਖਿਮਾ, ਗੁਰੂ ਕਿਰਪਾ ਕਰੇ ਪੰਥ ਉੱਤੇ ਕਿ ਸਾਨੂੰ ਏਕਤਾ ਬਖਸ਼ਿਸ਼ ਕਰੇ, ਅਸੀਂ ਏਕੇ ਦੇ ਵਿੱਚ ਆਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।